ਆਹ ਦੇਖੋ, ਆਹ ਭਾਈ ਸਾਹਿਬ ਸਾਰਾ ਸਮਾਨ ਖਲੇਰ ਕੇ ਰੱਖਤਾ, ਸਾਰਾ ਸਮਾਨ ਦਾ ਨੁਕਸਾਨ ਕਰਤਾ। ਪੰਦਰਾਂ ਗੱਡੀਆਂ ਆ ਗਈਆਂ ਪੁਲਿਸ ਦੀਆਂ, ਇੱਦਾਂ ਥੋੜ੍ਹੀ ਕੰਮ ਚੱਲਦਾ। ਆਹ ਥੋੜ੍ਹੀ ਪੰਦਰਾਂ ਗੱਡੀਆਂ ਹੂੰ ਹੂੰ ਕਰਦੀਆਂ ਆ ਜਾਣਗੀਆਂ ਇੱਥੇ ਤੇ ਸਾਰਾ ਸਮਾਨ ਚੱਕ ਲਓ, ਚੱਕ ਲਓ, ਚੱਕ ਲਓ।
S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ Ludhiana ਦੀਆਂ ਜਿਹੜੀਆਂ ਅ, ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਸਖਤੀ ਕੀਤੀ ਜਾ ਰਹੀ ਆ। ਅਗਰ ਤੁਸੀਂ ਵੀ ਬਾਹਰ ਦੁਕਾਨਾਂ ਦੇ ਬਾਹਰ ਰੇ- ਅ, ਫ- ਰੇਹੜੀਆਂ ਔਰ ਜਾਂ ਫੜੀਆਂ ਲਗਾਉਂਦੇ ਹੋ ਤੇ ਹੋ ਜਾਓ ਸਾਵਧਾਨ, ਪੁਲਿਸ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਆ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਕਿ ਕਿਉਂ ਕਾਰਵਾਈ ਕੀਤੀ ਜਾ ਰਹੀ ਆ ਔਰ ਕਿਉਂ ਜਿਹੜੀਆਂ ਦੁਕ- ਅ, ਦੁਕਾਨਾਂ ਦੇ ਉੱਤੇ ਬੰਦ ਕਰਾਈਆਂ ਜਾ ਰਹੀਆਂ ਨੇ, ਜਿਹੜੀਆਂ ਰੇਹੜੀਆਂ ਫੜੀਆਂ ਚੁਕਾਈਆਂ ਜਾ ਰਹੀਆਂ ਨੇ, ਇਹ ਕਿਉਂ ਕਰਾਈਆਂ ਜਾ ਰਹੀਆਂ ਨੇ। ਇਸ ਸੰਬੰਧ ਵਿੱਚ ਗੱਲਬਾਤ ਕਰਾਂਗੇ ਦੁਕਾਨਦਾਰਾਂ ਨਾਲ, ਪੁਲਿਸ ਪ੍ਰਸ਼ਾਸਨ ਨਾਲ।
ਕਾਰਨ ਨਹੀਂ ਪਤਾ ਲੱਗਿਆ ਜੀ ਭਾਜੀ, ਉਹਨਾਂ ਦਾ ਟੈਂਟ ਲੱਗਾ ਹੋਇਆ ਸੀ, ਸੁਣਨ ਚ ਆਇਆ ਕਿ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਲੈ ਗਏ ਨੇ। ਕਾਰਨ ਦਾ ਕੁਝ ਨਹੀਂ ਪਤਾ ਲੱਗਾ।
ਹੁਣ ਕੀ ਕਾਰਨ ਸਮਝਦੇ ਹੋ ਤੁਸੀਂ ਜਿਹੜੇ ਅੱਜ ਤੁਹਾਡਾ ਜਿਹੜਾ ਇਹ ਇਹ ਕਾਹਦਾ ਸਮਾਨ ਤੁਸੀਂ ਜਿਹੜਾ ਡਿਸਪਲੇ ਕੀਤਾ ਹੋਇਆ?
ਅਸ Rakhdi ਦਾ ਤਿਉਹਾਰ ਆ ਰਿਹਾ ਜੀ, ਸੀਜ਼ਨ ਆ ਰਿਹਾ, ਪਹਿਲੇ ਕੰਮ ਕਾਰ ਹੈ ਨਹੀਂ ਬਾਜ਼ਾਰ ਦੇ ਵਿੱਚ, ਕਰੋਨਾ ਨੇ ਮਾਰੀ ਰੱਖਿਆ ਸਾਨੂੰ। ਜੇ ਹੁਣ ਥੋੜਾ ਬਹੁਤਾ ਤਿਉਹਾਰਾਂ ਦੇ ਸਾਡਾ ਕੰਮ ਨਿਕਲਣ ਲੱਗਾ ਤੇ ਹੁਣ ਸਾਨੂੰ ਸਰਕਾਰ ਮਾਰਦੀ ਪਈ ਹੈ। ਸਰਕਾਰ ਨੇ ਹੁਣ ਸਾਨੂੰ ਕੰਮ ਨਹੀਂ ਕਰਨ ਦੇਣਾ। ਕਾਂਗਰਸ ਸਰਕਾਰ ਮੁਰਦਾਬਾਦ ਹੀ ਆ ਸਾਡੇ ਵੱਲੋਂ। ਅਸੀਂ ਕੋਈ ਵੋਟ ਨਹੀਂ ਪਾਣੀ ਕਾਂਗਰਸ ਸਰਕਾਰ ਨੂੰ। ਅਸੀਂ ਹੁਣ ਕਿਸੇ ਹੋਰ ਬੰਦੇ, ਨਵੇਂ ਬੰਦੇ ਨੂੰ ਵੋਟ ਪਾਵਾਂਗੇ।
ਕਿ ਅੱਜ ਜਿਹੜਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਪਹਿਲਾਂ ਵਾਰਨਿੰਗ ਦਿੱਤੀ ਗਈ ਸੀਗੀ?
ਨਹੀਂ, ਅਜੇ ਤੱਕ ਤਾਂ ਸਾਨੂੰ ਕੋਈ ਇਨਫੋਰਮੇਸ਼ਨ ਆਈ ਨਹੀਂ ਸੀਗੀ। ਆਹ ਦੇਖੋ, ਆਹ ਭਾਈ ਸਾਹਿਬ ਸਾਰਾ ਸਮਾਨ ਖਲੇਰ ਕੇ ਰੱਖਤਾ। ਔਰ ਪੰਜ ਦਿਨ ਬਾਅਦ, ਅੱਠ ਦਿਨ ਬਾਅਦ Rakhdi ਦਾ ਸਾਰਾ ਕੰਮ ਸ਼ੁਰੂ ਹੋ ਜਾਣਾ। ਇਹ ਹੁਣ ਚਾਰ ਦਿਨ ਹੁਣ ਕੰਮ ਨਿਕਲਿਆ, ਅੱਗੇ ਛੇ ਮਹੀਨਿਆਂ ਤੋਂ ਵਿਹਲੇ ਬੈਠੇ ਆ। ਆਹ ਸਾਰਾ ਸਮਾਨ ਦਾ ਨੁਕਸਾਨ ਕਰਤਾ। ਹੁਣ ਇੱਦਾਂ ਥੋੜ੍ਹੀ ਗੱਲ ਚੱਲਣੀ ਹੈ। ਸਾਨੂੰ ਕੁਛ ਕਹਿਣ ਕਿ ਆਹ ਅੰਦਰ ਲਾ ਲਓ ਜਾਂ ਕਿਸੇ ਪਾਸੇ ਲਾ ਲਓ, ਸਾਰਾ ਖਲਾਰਾ ਪਾ ਕੇ ਚਲੇ ਗਏ ਜੀ, ਚੱਕ ਲਓ, ਚੱਕ ਲਓ, ਚੱਕ ਲਓ। ਪੰਦਰਾਂ ਗੱਡੀਆਂ ਆ ਗਈਆਂ ਪੁਲਿਸ ਦੀਆਂ, ਇੱਦਾਂ ਥੋੜ੍ਹੀ ਕੰਮ ਚੱਲਦਾ। ਹੁਣ ਘੱਟ ਤੋਂ ਘੱਟ ਬੰਦਾ ਇੱਕ ਦਿਨ, ਦੋ ਦਿਨ ਕੁਛ ਤਾਂ ਕਮਾਵੇ।
ਕੀ ਕਾਰਨ ਸੀਗਾ ਮੇਨ ਜਿਹੜੇ ਕਰਕੇ ਅੱਜ ਪੰਦਰਾਂ ਗੱਡੀਆਂ ਆਣ ਕੇ ਜਿਹੜਾ ਸਮਾਨ ਚੁਕਾਇਆ ਗਿਆ?
ਇਹ ਮੈਨੂੰ ਤਾਂ ਪੰਦਰਾਂ ਅਗਸਤ ਕਰਕੇ ਲੱਗ ਰਿਹਾ ਹੈ ਕਿ ਪੰਦਰਾਂ ਅਗਸਤ ਕਰਕੇ ਸਖਤੀ ਹੈ। ਠੀਕ ਹੈ, ਸਖਤੀ ਹੈ, ਸਾਰਿਆਂ ਵਾਸਤੇ ਹੈ, ਪਰ ਕੋਈ ਇਨਫੋਰਮੇਸ਼ਨ ਦੇ ਦਿਓ, ਨਹੀਂ ਜੀ ਤੁਸੀਂ ਇੱਥੋਂ ਨਹੀਂ ਇੱਥੇ ਲਾਣਾ। ਆਹ ਥੋੜ੍ਹੀਆਂ ਹੀ ਪੰਦਰਾਂ ਗੱਡੀਆਂ ਹੂੰ ਹੂੰ ਕਰਦੀਆਂ ਆ ਜਾਣਗੀਆਂ ਇੱਥੇ ਤੇ ਸਾਰਾ ਸਮਾਨ ਚੱਕ ਲਓ, ਚੱਕ ਲਓ, ਚੱਕ ਲਓ। ਉਹ ਪਤਾ ਨਹੀਂ ਕੀ ਹੋ ਗਿਆ, ਸਾਰੇ ਡਰ ਜਾਂਦੇ, ਘਬਰਾ ਜਾਂਦੇ। MARKET ਦੇਖੋ, ਪੂਰੇ MARKET ਦੀ ਨਿਗਾਹ ਮਾਰੋ, ਪੂਰੀ MARKET ਖਾਲੀ ਹੋ ਗਈ ਹੈ ਇੱਕਦਮ, ਇੱਕ ਵੀ ਗਾਹਕ ਨਹੀਂ ਰਿਹਾ। ਗਾਹਕ ਵੀ ਡਰ ਜਾਂਦਾ, ਪਤਾ ਨਹੀਂ ਕੀ ਹੋ ਗਿਆ, ਇੱਕਦਮ ਇੰਨੀ ਪੁਲਿਸ ਕਿਉਂ ਆ ਗਈ ਹੈ। ਕੋਈ ਇਨਫੋਰਮੇਸ਼ਨ ਪਹਿਲੇ ਦਿੱਤੀ ਜਾਣੀ ਚਾਹੀਦੀ ਹੈ। ਜੇ ਤੁਸੀਂ ਆਉਣਾ ਹੈ, ਤੁਸੀਂ ਕਰਨਾ ਹੈ ਕਿ ਆ ਤੁਸੀਂ ਆਪਣਾ ਪਿੱਛੇ ਕਰਾ ਲਓ। ਆ ਕੇ ਸਾਨੂੰ ਇੱਕ ਬੰਦਾ ਵੀ ਆਏਗਾ, ਆ ਕੇ ਕਹਿ ਦੇਗਾ, ਕੋਈ ਮਨਾ ਥੋੜ੍ਹੀ ਕਰਦੇ MARKET ਵਾਲੇ, ਆਪਾਂ ਤਾਂ ਤੁਹਾਡੇ ਨਾਲ ਖੜ੍ਹੇ ਹਾਂ ਜਿਵੇਂ ਕਹੋਗੇ। ਇਹਦਾ ਮਤਲਬ ਆਹ ਥੋੜ੍ਹੀ ਹੈ ਤੁਸੀਂ ਪੰਦਰਾਂ ਗੱਡੀਆਂ ਲਿਆਓ ਤੇ ਸਾਰਾ ਕੁਝ ਹੂ ਹੂ ਕਰ ਦਿਓ। MARKET 'ਚੋਂ ਜਿਹੜੇ ਦੋ ਗਾਹਕ ਆਉਂਦੇ ਆ ਉਹ ਵੀ ਗਾਇਬ ਹੋ ਗਏ, ਕੰਮ ਵੀ ਖਰਾਬ ਹੋ ਗਿਆ। ਆ ਹੁਣ ਚਾਰ ਦਿਨ ਕਮਾਈ ਦੇ ਆ, ਉਹ ਵੀ ਗਏ।
ਰੋਡ ਦੇ ਉੱਤੇ ਲਗਾਤਾਰ ਮਨਾ ਕੀਤਾ ਜਾਂਦਾ ਹੈ ਕਿ ਰੋਡ ਦੇ ਉੱਤੇ ਜ਼ਿਆਦਾਤਰ ਅ, ਜਿਹੜੀਆਂ ਦੁਕਾਨਾਂ ਨਾ ਲਾਈਆਂ ਜਾਣ, ਰੋਡ ਜਿਹੜੇ ਆ ਉਹਨਾਂ ਨੂੰ ਖਾਲੀ ਰੱਖਿਆ ਜਾਵੇ।
ਉਹ ਤਾਂ ਦੇਖੋ ਜੀ, ਲਾਇਆ ਤਾਂ ਹੁਣ ਤਾਂ ਸਾਰੇ ਸ਼ਹਿਰਾਂ 'ਚ ਇਹੀ ਕੁਛ ਤਾਂ ਚੱਲਦਾ ਹੀ ਹੈ, ਪਰ ਤੁਸੀਂ ਇੱਕ ਪਿਆਰ ਨਾਲ ਆ ਕੇ ਕਹਿ ਦਿਓ ਜੀ ਇੱਥੇ ਨਹੀਂ ਲਾਣਾ ਜੀ, ਆਹ ਲਾਣਾ, ਸਾਰੇ ਚੱਕ ਹੀ ਲੈਂਦੇ ਆ। ਹੁਣ ਮੇਨ ਗੱਲ ਹੈ ਜੀ ਰੇਹੜੀਆਂ ਵਾਲਿਆਂ ਦਾ, ਜਿਹੜੇ ਰੇਹੜੀਆਂ ਲਾਉਂਦੇ ਆ, ਆਪਾਂ ਉਹਨਾਂ ਨੂੰ ਕਿੰਨੀ ਵਾਰੀ ਸਮਝਾ ਲਾਂਗੇ? ਰੇਹੜੀਆਂ ਤਾਂ ਦੇਖੋ ਲੱਗ ਹੀ ਰਹੀਆਂ ਨਾ। ਮੇਨ ਤਾਂ ਹੁਣ ਇੱਥੇ ਦੁਕਾਨਦਾਰਾਂ ਦਾ ਖਲਾਰਾ ਘੱਟ ਹੈ, ਰੇਹੜੀਆਂ ਵਾਲਿਆਂ ਦਾ ਵੱਧ ਹੈ। ਦੁਕਾਨਦਾਰ ਤਾਂ ਆਪਣੇ ਅੰਦਰ ਹੀ ਬੈਠ ਕੇ ਕੰਮ ਕਰਦਾ। ਹੁਣ ਜਿਹੜੇ ਰੋਡ ਤੇ ਰੇਹੜੀਆਂ ਖੜੇ, ਉਹਨਾਂ ਨੇ ਵੀ ਤਾਂ ਵਿਚਾਰਿਆਂ ਨੇ ਰੋਟੀ ਖਾਣੀ ਹੈ, ਨਹੀਂ ਖਾਣੀ? ਉਹਨਾਂ ਨੇ ਵੀ ਰੋਟੀ ਖਾਣੀ ਹੈ। ਉਹਨਾਂ ਦਾ ਵੀ ਤੁਸੀਂ ਕੁਝ ਸੋਚੋ, ਉਹਨਾਂ ਨੂੰ ਜਗ੍ਹਾ ਦੇ ਦਿਓ, ਉਹ ਕਿਸੇ ਪਾਸੇ ਲਾ ਲੈਣਗੇ ਆਪਣਾ, ਉਹ ਦੇਖੀ ਜਾਣਗੇ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਤੁਸੀਂ ਰੇਹੜੀਆਂ ਵਾਲਿਆਂ ਨੂੰ ਭਜਾ ਦਿਓ। ਸਾਰਾ ਕੁਝ ਤਾਂ ਸਾ ਹੂ ਹੂ ਕਰਕੇ ਸਾਰਾ ਖਰਾਬ ਕਰ ਦਿੰਦੇ, ਗਾਹਕ ਵੀ ਸਾਰਾ ਖਤਮ ਹੋ ਜਾਂਦਾ।
ਐਕਚੁਅਲੀ ਅੱਜ ਪੰਦਰਾਂ ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਸਿਕਿਉਰਿਟੀ ਰੀਜ਼ਨ ਕਰਕੇ ਫਲੈਗ ਮਾਰਚ ਕੱਢ ਰਹੇ ਸੀਗੇ, ਜਿੱਥੇ ਉੱਥੇ ਦੇਖਿਆ ਗਿਆ ਕਿ ਵੀ ਲੋਕਾਂ ਨੇ ਤਿਉਹਾਰ ਕਰਕੇ ਸੜਕ ਪਬਲਿਕ ਦੇ ਪਲੇਸ ਦੇ ਵਿੱਚ ਰੇਹੜੀਆਂ ਫੜੀਆਂ ਲਾਈਆਂ ਹੋਈਆਂ ਸੀ, ਇਨਫੈਕਟ ਟੈਂਟ ਵਗੈਰਾ ਲਗਾਏ ਹੋਏ ਸੀਗੇ। ਉਹਨਾਂ 'ਤੇ ਅਸੀਂ under section two eighty three public ਦੀ ਆਵਾਜਾਈ ਦੇ ਵਿੱਚ ਨਿਊਸੈਂਸ ਕ੍ਰੀਏਟ ਨਾ ਹੋਵੇ, ਉਸ ਸੰਬੰਧੀ ਐਫ ਆਈ ਆਰ ਰਜਿਸਟਰਡ ਕੀਤੀਆਂ ਨੇ, ਦੋ ਐਫ ਆਈ ਆਰ ਰਜਿਸਟਰਡ ਕੀਤੀਆਂ ਨੇ। ਬਾਕੀ ਇਹਨਾਂ ਨੂੰ ਸਮੇਂ-ਸਮੇਂ 'ਤੇ ਅਸੀਂ ਹਦਾਇਤਾਂ ਕਰਦੇ ਰਹਿੰਦੇ ਹਾਂ ਦੈਟ ਵੀ ਇਹ ਐਨਕਰੋਚਮੈਂਟ ਨਾ ਕਰਨ, ਬਟ ਜੋ ਵੀ ਹੁਣ ਲਾਅ ਨੂੰ ਨਹੀਂ ਮੰਨ ਮੰਨੇਗਾ ਤਾਂ ਉਹ definitely F I R registered ਹੋਣਗੇ।
ਤੇ ਸਰ, ਹੁਣ ਦੁਕਾਨਦਾਰ ਮਤਲਬ ਕਦੀ ਵੀ ਨਹੀਂ ਬਾਹਰ ਫੜੀ ਲਗਾ ਸਕਦੇ?
ਡੈਫੀਨੇਟਲੀ, ਜਿਵੇਂ ਮਾਨਯੋਗ ਕਮਿਸ਼ਨਰ ਪੁਲਿਸ Ludhiana ਜੀ ਦੇ ਹੁਕਮ ਨੇ that encroachment ਸੰਬੰਧੀ ਥੋੜ੍ਹਾ ਰੇਹੜੀਆਂ ਫੜੀਆਂ ਜਾਂ ਬਾਹਰ ਪਬਲਿਕ ਪਲੇਸ 'ਤੇ ਨਹੀਂ ਲਗਾ ਸਕਦੇ। ਡੈਫੀਨੇਟਲੀ ਜੇ ਅਗਰ ਉਹਨਾਂ ਦਾ ਕੋਈ ਔਡਰ ਨਹੀਂ ਮੰਨੇਗਾ ਤਾਂ ਕਾਰਵਾਈ ਹੋਏਗੀ।
ਜਿਵੇਂ ਸਰ ਦਿਨ ਤਿਉਹਾਰ ਦਾ ਦਿਨ ਮੰਨਿਆ ਜਾਂਦਾ, ਹੁਣ Rakhdi ਆ ਰਹੀ ਆ, ਉਹਦੇ ਨਾਲ ਦੁਕਾਨਦਾਰ ਡਿਸਪਲੇ ਕਰ ਰਹੇ ਨੇ।
ਤੇ ਜੇ ਡਿਸਪਲੇ ਕਰਨ ਗੱਲ, that is separate issue, but public place 'ਤੇ ਨਿਊਸੈਂਸ ਨਹੀਂ ਕ੍ਰੀਏਟ ਹੋਣੀ ਚਾਹੀਦੀ, that's the only thing ਜੀ।
ਇੱਕ ਪਾਸੇ ਦੁਕਾਨਦਾਰ ਆਰੋਪ ਲਗਾ ਰਹੇ ਨੇ ਕਿ ਸਰਕਾਰ ਮਸੀਂ ਕਰੋਨਾ ਮਹਾਮਾਰੀ ਤੋਂ ਬਾਅਦ ਦੁਕਾ- ਅ, ਸਾਡੇ ਕੰਮਕਾਰ ਚੱਲੇ ਨੇ ਤੇ ਸਰਕਾਰ ਸਾਡੀ ਕੰਮਕਾਰ ਨਹੀਂ ਚੱਲਣ ਦੇਣਾ ਚਾਹੁੰਦੀ, ਤੇ ਦੂਸਰੀ ਪਾਸੇ ਅ, ਪੁਲਿਸ ਪ੍ਰਸ਼ਾਸਨ ਵੱਲੋਂ ਸਖਤੀ ਕੀਤੀ ਜਾ ਰਹੀ ਹੈ ਕਿ ਕੋਈ ਵੀ ਅ, ਜਿਹੜੀ ਟ੍ਰੈਫਿਕ ਦੇ ਨਾ- ਨਾਲ ਜਿਹੜੀ ਸ- ਮਤਲਬ ਉਲੰਘਣਾ ਹੋ ਰਹੀ ਹੈ, ਜਿਹੜੀ ਟ੍ਰੈਫਿਕ ਨੂੰ ਅ, ਦਿੱਕਤ ਆ ਰਹੀ ਹੈ, ਉਸ ਸੰਬੰਧੀ ਜੇ ਕੋਈ ਵੀ ਦੁਕਾਨਦਾਰ ਅਗਰ ਬਾਹਰ ਕੋਈ ਨਜਾਇਜ਼ ਅ, ਰੇਹੜੀ ਫੜੀ ਲ- ਲਗਾਊਗਾ ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਤਸਵੀਰਾਂ ਤੁਹਾਨੂੰ ਅਲੱਗ-ਅਲੱਗ ਥਾਵਾਂ ਦੀਆਂ ਅਕਸਰ ਅਸੀਂ ਦਿਖਾਉਂਦੇ ਰਹਿੰਦੇ। ਬਣੇ ਰਹੋ S M Z news ਨਾਲ। ਕੈਮਰਾ ਪਰਸਨ ਹਰਜੀਤ ਦੇ ਨਾਲ ਰਕੇਸ਼ ਦੀ report.
For latest updates, like and follow our Facebook page S M Z News and don't forget to subscribe our YouTube channel and press the bell icon.